ਮੰਦਰ ਮੈਨੇਜਮੈਂਟ ਮੁਰਦਾਬਾਦ! ਮੰਦਰ ਮੈਨੇਜਮੈਂਟ ਮੁਰਦਾਬਾਦ! ਧੱਕੇਸ਼ਾਹੀ ਨਹੀਂ ਚਲੇਗੀ।
ਨਹੀਂ ਚਲੇਗੀ, ਨਹੀਂ ਚਲੇਗੀ।
ਧੱਕੇਸ਼ਾਹੀ ਨਹੀਂ ਚਲੇਗੀ।
ਨਹੀਂ ਚਲੇਗੀ, ਨਹੀਂ ਚਲੇਗੀ।
ਸਾਡਾ ਏਕਾ ਜਿੰਦਾਬਾਦ! ਸਾਡਾ ਏਕਾ ਜਿੰਦਾਬਾਦ! ਮੰਦਰ ਮੈਨੇਜਮੈਂਟ ਮੁਰਦਾਬਾਦ! ਮੰਦਰ ਮੈਨੇਜਮੈਂਟ ਮੁਰਦਾਬਾਦ!
ਮੇਰਾ ਨਾਮ ਸੁਖਵਿੰਦਰ ਸਿੰਘ ਜੀ, ਮੈਂ ਪਹਿਲਾਂ ਸਾਬਕਾ ਪ੍ਰਧਾਨ ਰਿਹਾ ਹਲਵਾਈ ਯੂਨੀਅਨ ਦਾ, ਧਨੌਲੇ ਨਗਰ ਕੌਂਸਲ ਦਾ ਵੀ ਵਾਈਸ ਪ੍ਰਧਾਨ ਆ ਜੀ। ਮੈਂ ਬੇਨਤੀ ਹੈ ਜੀ, ਕੁਝ ਦਿਨ ਪਹਿਲਾਂ ਜਿਹੜਾ ਮੰਨ ਕੇ ਚਲੋ 5 ਤਰੀਕ ਨੂੰ ਇੱਕ ਬਹੁਤ ਵੱਡਾ ਹਾਦਸਾ ਹੋਇਆ ਬਰਨੇ ਵਾਲਾ ਹਨੂਮਾਨ ਮੰਦਿਰ ਦੇ ਵਿੱਚ। ਉੱਥੇ ਸਾਰੇ ਧਨੌਲੇ ਨੇ, ਸਾਰੇ ਬਰਨਾਲੇ ਨੇ, ਆਸੋ-ਪਾਸੋਂ ਪਿੰਡਾਂ ਨੇ ਸਾਡਾ ਸਾਥ ਦਿੱਤਾ, ਸਾਡੇ ਬੰਦਿਆਂ ਨੂੰ ਚੱਕ ਕੇ ਦਾਖਲ ਕਰਵਾਤਾ। ਸਰ, ਜਿਹੜਾ ਸਾਡਾ ਰੋਸ ਆ ਜੀ, ਉਹ ਮੰਦਿਰ ਮੈਨੇਜਮੈਂਟ ਨਾਲ ਰੋਸ ਆ। ਉਹਨਾਂ ਨੇ ਸਾਡੇ ਬੰਦਿਆਂ ਦੀ ਨਾ ਪਹਿਲਾਂ ਸਾਰ ਲੈਤੀ ਆ, ਨਾ ਹੁਣ ਲੈਤੀ ਆ। ਸਾਡੇ ਤਕਰੀਬਨ ਤਿੰਨ ਹਲਵਾਈ ਮਰ ਗਏ, ਇੱਕ ਪਹਿਲਾਂ ਮਰਿਆ, ਉਹਦੇ ਲਈ ਵੀ ਅਸੀਂ ਜਿਹੜਾ ਉਹਨਾਂ ਤੋਂ 7 ਲੱਖ ਰੁਪਇਆ ਲੈਤਾ, ਬੜਾ ਸੰਘਰਸ਼ਾਂ ਨਾਲ ਲੈਤਾ। ਤੇ ਜਿਹੜਾ ਦੂਜਾ ਸੀ ਵਿਚਾਰਾ ਪੂਰਾ ਹੋ ਗਿਆ, ਉਹਦੇ ਵਿੱਚ ਵੀ ਉਹਨਾਂ ਨੇ ਬਹੁਤ ਸਾਡੀ, ਮੰਨ ਕੇ ਚਲੋ ਵੀ ਜਿੰਨਾ ਚਿਰ ਸਾਡੀ ਖੱਜਲ ਖੁਆਰੀ ਨਹੀਂ ਹੋਈ, 4 ਦਿਨ ਸਾਡੀ ਆਲੂ ਵੀਰ ਦੀ ਬੋਡੀ ਪਈ ਰਹੀ ਜੀ। ਉਹਦੇ ਵਿੱਚੋਂ ਜਿਹੜਾ 7 ਲੱਖ ਦਿੱਤਾ, ਉਹਦੇ ਵਿੱਚੋਂ 3.5 ਲੱਖ ਰੁਪਇਆ ਜਿਹੜੇ ਵਿਚਾਰਿਆਂ ਨੇ ਲੰਗਰ ਲਾਇਆ ਸੀ ਉਹਨਾਂ ਨੇ ਦਿੱਤਾ, ਤੇ ਅਸੀਂ ਉਹਨਾਂ ਦਾ ਧੰਨਵਾਦ ਵੀ ਕਰਦੇ ਹਾਂ। ਉਹਨਾਂ ਨੇ ਵਿਚਾਰੇ ਸਾਡੇ ਬੰਦੇ ਵੀ ਚੱਕ ਕੇ ਦਾਖਲ ਕਰਵਾਏ। ਪਰ ਮੰਦਿਰ ਵਾਲਿਆਂ ਨੇ ਤਕਰੀਬਨ ਕੋਈ ਕੰਨ ਤੇ ਉਹਨਾਂ ਦੇ ਜੂੰ ਨਹੀਂ ਸਰਕੀ ਜੀ। ਉੱਥੇ ਇੱਕ ਦਿਨ ਜਾਂਦੇ ਨੇ, ਇੱਕ ਦਿਨ ਜਾ ਕੇ ਬਾਅਦ ਗੇੜਾ ਦੇ ਕੇ ਮੁੜ ਆਉਂਦੇ ਨੇ, ਕੋਈ ਕਿਸੇ ਨੂੰ ਫੰਡ ਨਹੀਂ ਦੇ ਕੇ ਆਏ। ਤੇ ਇਹ ਵੀ ਆ ਵੀ ਜੇ ਜਾਂਦੇ ਨੇ ਤਾਂ ਉੱਥੇ ਮਾਤਾ ਜੀ ਨੂੰ ਉਲਟੀਆਂ ਲੱਗ ਜਾਂਦੀਆਂ ਨੇ। ਮੈਂ ਬੇਨਤੀ ਕਰਦਾ, ਜੇ ਉਹਨਾਂ ਨੂੰ ਉਲਟੀਆਂ ਲੱਗਦੀਆਂ ਨੇ, ਸਾਡੇ ਕੋਲ ਵੀ ਉੱਥੇ ਜਿਹੜੇ ਮਰੇ ਨੇ ਵਿਚਾਰੇ ਜਾਂ ਉੱਥੇ ਦਾਖਲ ਪਏ ਨੇ, ਉਹ ਵੀ ਬੰਦੇ ਨੇ, ਕੋਈ ਪਸ਼ੂ ਨਹੀਂ ਹੈਗੇ। ਦੇਖੋ, ਹਲਵਾਈ ਭਾਈ ਨੇ, ਜੇ ਇਹ ਕੰਮ ਕਰਦੇ ਨੇ ਤਾਂਹੀਓ ਆਪਾਂ ਲੰਗਰ ਚਲਾਉਂਦੇ ਆ। ਐਡੀ ਐਡੀ ਦੂਰ ਜਾ ਕੇ ਅਸੀਂ ਲੰਗਰ ਚਲਾਉਂਦੇ ਆ। ਮੈਂ ਕਹਿੰਦਾ ਵੀ ਇਨਸਾਨੀਅਤ ਨੂੰ ਵੀ ਆਪਾਂ ਦੇਖਣਾ ਚਾਹੀਦਾ। ਦੇਖੋ, ਅਸੀਂ ਧਰਮਾਂ ਦਾ ਸਤਿਕਾਰ ਕਰਦੇ ਹਾਂ, ਜਿੰਨੇ ਵੀ ਧਰਮ ਨੇ ਸਾਰੇ ਸਤਿਕਾਰਯੋਗ ਨੇ। ਕੋਈ ਧਰਮ ਦੇ ਖਿਲਾਫ ਸਾਡੀ ਲੜਾਈ ਨਹੀਂ। ਸਾਡੀ ਜਿਹੜੀ ਲੜਾਈ ਹੈ ਜੀ, ਉਹ ਮੰਦਿਰ ਮੈਨੇਜਮੈਂਟ ਦੇ ਖਿਲਾਫ ਆ। ਉਹਨਾਂ ਨੇ ਸਾਡੇ ਲੋਕਾਂ ਦੀ ਸਾਰ ਨਹੀਂ ਲੈਤੀ, ਸਾਡੇ ਲੋਕਾਂ ਨੂੰ ਉਹਨਾਂ ਨੇ ਪਸ਼ੂ ਸਮਝ ਲਿਆ।
ਕਿੰਨੇ ਟੋਟਲ ਬੰਦੇ ਘਾਇਲ ਹੋਏ?
ਟੋਟਲ ਸਾਡੇ ਸੱਤ ਲੇਡੀਜ਼ ਸੀ ਜੀ, ਨੌ ਸਾਡੇ ਜੈਂਟਸ ਸੀਗੇ, ਜਿਹਦੇ ਵਿੱਚੋਂ ਤਿੰਨ ਦੀ ਡੈਥ ਹੋ ਗਈ ਤੇ ਇੱਕ ਹਜੇ ਉੱਥੇ ਮੰਨ ਕੇ ਚਲੋ ਇੰਨੀ ਕੁ ਸੀਰੀਅਸ ਕੰਡੀਸ਼ਨ ਆ। ਜਿਹੜੇ ਸਾਡੇ ਰਾਮਚੰਦਰ ਜੀ ਨੇ, ਰਾਮਜਤਨ ਜੀ ਦੇ ਭਾਈ, ਉਹਨਾਂ ਦੀ ਹਾਲਤ ਵੀ ਕੋਈ ਬੜੀ ਚੰਗੀ ਨਹੀਂ ਜੀ। ਪ੍ਰਮਾਤਮਾ ਕਰੇ ਸੁੱਖ ਸ਼ਾਂਤੀ ਨਾਲ ਉਹ ਘਰੇ ਆ ਜਾਣ, ਪਰ ਹਾਲਤ ਉਹਨਾਂ ਦੀ ਵੀ ਬਹੁਤ ਜ਼ਿਆਦਾ ਮਾੜੀ ਆ। ਪਰ ਮੰਦਿਰ ਵਾਲਿਆਂ ਨੇ ਤਕਰੀਬਨ ਪਤਾ ਉਹਨਾਂ ਦਾ ਵੀ ਕੋਈ ਨਹੀਂ ਲੈਤਾ। ਤੇ ਚਾਰ ਸਾਡੇ ਜਿਹੜੇ ਬਰਨਾਲੇ ਦਾਖਲ ਸੀਗੇ, ਅਸੀਂ ਆਪਦੇ ਲਵੋਂ ਨਿੱਜੀ ਕੋਟੇ ਦੇ ਵਿੱਚੋਂ ਪੈਸਾ ਪੂਸਾ ਇਕੱਠਾ ਕਰਕੇ ਅਸੀਂ ਉਹਨਾਂ ਨੂੰ ਚਲੋ ਸੌਦਾ ਵੀ ਪਹੁੰਚਾਇਆ। ਸਾਡੇ ਰਮਨ ਵਰਮਾ ਜੀ ਸੀ ਧਨੌਲੇ ਤੋਂ, ਵਿਚਾਰਿਆਂ ਨੇ, ਉਹਨਾਂ ਨੇ ਸੌਦਾ ਵੀ ਪਹੁੰਚਾਇਆ ਤੇ ਨਾਲ ਸਾਡੇ ਰਜਵਾੜੇ ਵਾਲੇ ਸੀ, ਮੈਂ ਧੰਨਵਾਦ ਉਹਨਾਂ ਦਾ ਵੀ ਕਰਦਾ ਭਾਈ, 1.5 ਲੱਖ ਦੀ ਰਾਸ਼ੀ ਉਹਨਾਂ ਨੇ ਵੀ ਭੇਜੀ। ਤੇ ਹੋਰ ਵੀ ਸਾਡੇ ਕਈ ਸੱਜਣਾਂ ਨੇ ਸਾਡਾ ਸਾਥ ਦਿੱਤਾ। ਉਹ ਸਾਥ ਦਾ ਕਰਕੇ ਹੀ ਜਿਹੜਾ ਉਹਨਾਂ ਦਾ ਇਲਾਜ ਚੱਲ ਰਿਹਾ, ਉਹਨਾਂ ਦੇ ਘਰੇ ਰੋਟੀ ਪਾਣੀ ਖਰਚਾ ਚੱਲ ਰਿਹਾ, ਉਹ ਸਾਥ ਕਰਕੇ ਹੀ ਆ।
ਅੱਜ ਤੁਸੀਂ ਕਿਸ ਤਰੀਕੇ ਦਾ ਰੋਸ ਪ੍ਰਦਰਸ਼ਨ?
ਅੱਜ ਸਾਡਾ ਜਿਹੜਾ ਰੋਸ ਆ ਜੀ, ਅੱਜ ਮੰਗ ਇਹ ਹੈ ਜੀ, ਜਿਹੜਾ ਸਾਡਾ ਹੁਣ ਤੀਜਾ ਸਾਥੀ ਚੜ੍ਹਾਈ ਕਰ ਗਿਆ, ਅਸੀਂ ਅੱਜ ਉਹਦੇ ਵਾਸਤੇ ਵੀ ਇਹੀ ਮੰਗ ਕਰਦੇ ਵੀ ਜੋ ਪਹਿਲਾਂ ਵਾਲਿਆਂ ਨੂੰ ਦਿੱਤਾ ਭਾਈ ਉਹ ਉਹਨਾਂ ਨੂੰ ਦੇਣ, ਮੂਹਰੇ ਦਿਲ ਵੱਡਾ ਕਰਕੇ ਆਉਣ।
ਕਰਦੇ ਹੋ?
ਦੇਖੋ, ਮੰਦਿਰ ਦੇ ਵਿੱਚ ਕਿਸੇ ਚੀਜ਼ ਦੀ ਘਾਟ ਨਹੀਂ ਹੈਗੀ।
ਵੱਡਾ ਧਾਮ ਆ, ਬੜੇ ਲੋਕ ਹਿੰਦੁਸਤਾਨ ਦੇ ਉੱਥੇ ਪਹੁੰਚਦੇ ਨੇ, ਕੀ ਕੁਝ ਖੜਾ ਕੇ ਵਗ ਜਾਂਦੇ ਨੇ, ਕੀ ਕੁਝ ਦਾਨ ਕਰਕੇ ਵਗ ਜਾਂਦੇ, ਪਤਾ ਹੀ ਨਹੀਂ। ਮੰਦਿਰ ਕੋਲੇ ਨਿੱਜੀ ਪ੍ਰਾਪਰਟੀ ਵੀ ਬਹੁਤ ਆ। ਇਸ ਕਰਕੇ ਬੇਨਤੀ ਹੈ ਮਾਤਾ ਜੀ ਨੂੰ, ਅਸੀਂ ਇਹੀ ਅਪੀਲ ਕਰਦੇ ਹਾਂ ਭਾਈ ਦਿਲ ਵੱਡਾ ਕਰਕੇ ਸਾਡੇ ਗਰੀਬਾਂ ਲੋਕਾਂ ਨਾਲ ਖੜਨ। ਹਾਂ, ਜੇ ਉਹ ਗਰੀਬ ਲੋਕਾਂ ਨਾਲ ਖੜਦੇ ਨੇ, ਜੋ ਛੋਟੀ ਜਿਹੀ ਅਪੀਲ ਵੀ ਪਾ ਦਿੰਦੇ, ਵੈਸੇ ਹੀ ਉੱਥੇ ਫੰਡ ਬਹੁਤ ਜ਼ਿਆਦਾ ਹੋ ਜਾਂਦਾ। ਸਾਡੇ ਲੋਕਾਂ ਦੀ ਤਾਂ ਕੋਈ ਐਡੀ ਮੰਗ ਵੀ ਨਹੀਂ ਸੀ। 7-8 ਲੱਖ ਰੁਪਏ ਨਾਲ ਦੇਖੋ ਨਾ ਅੱਜ ਕਿਸੇ ਦਾ ਗੁਜ਼ਾਰਾ ਹੋਵੇ ਨਾ ਕੱਲ ਹੋਵੇ। ਜੇ ਆਪਾਂ 1 ਕਰੋੜ ਵੀ ਦੇ ਦਿੰਦੇ ਆ, ਜਿਹਦੇ ਘਰੇ ਮੰਨ ਕੇ ਚਲੋ ਬੰਦਾ ਚਲਾ ਗਿਆ, ਉਹਨਾਂ ਨੂੰ 1 ਕਰੋੜ ਵੀ ਥੋੜਾ ਹੈਗਾ, ਕਿਉਂਕਿ ਉਹ ਮੋਢੀ ਬੰਦੇ ਸੀ। ਹੁਣ ਜਿਹੜਾ ਇਹ ਮੰਨ ਕੇ ਚਲੋ ਆਲੂ ਸੀ, ਇਹ ਵੀ ਆਪਦੇ ਪਰਿਵਾਰ ਦਾ ਮੋਢੀ ਸੀਗਾ। ਜਿਹੜੇ ਸਾਡੇ ਮੰਨ ਕੇ ਚਲੋ ਦੂਜੇ ਹਲਵਾਈ ਚੱਲੇ ਨੇ, ਉਹ ਵੀ ਘਰ ਦੇ ਮੋਢੀ ਸੀ। ਹੁਣ ਜਦੋਂ ਘਰ ਦੇ ਵਿੱਚੋਂ ਮੋਢੀ ਚਲਾ ਗਿਆ, ਉਸ ਤੋਂ ਬਾਅਦ ਮੰਨ ਕੇ ਚਲੋ ਉਹਨਾਂ ਨੂੰ 1 ਕਰੋੜ 2 ਕਰੋੜ ਵੀ ਘੱਟ ਆ, ਪਰ ਇਹ 7 ਲੱਖ ਰੁਪਏ ਦੇਣ ਲੱਗੇ ਵੀ ਚੀਕਾਂ ਮਾਰਦੇ ਨੇ, ਕਹਿੰਦੇ ਅਸੀਂ ਨਹੀਂ ਜੀ ਦੇ ਸਕਦੇ, ਅਸੀਂ ਤਾਂ 10-10 ਰੁਪਏ ਇਕੱਠੇ ਕਰਦੇ ਹਾਂ। 10 ਵਾਲਾ ਅੱਜ ਜ਼ਿਲ੍ਹਾ
ਅੱਜ ਕਿਸ ਪੱਧਰ ਤੇ ਤੁਹਾਡਾ ਇਕੱਠ ਹੋਇਆ ਔਰ ਕੀ ਅੱਜ ਇਸ ਤੋਂ ਅਗਲਾ ਸੰਘਰਸ਼ ਕੀ ਰਹੇਗਾ?
ਇਹ ਅੱਜ ਸਾਡਾ ਜ਼ਿਲ੍ਹਾ ਪੱਧਰ ਤੇ ਮੰਨ ਕੇ ਚਲੋ ਜਿੰਨੇ ਸਾਡੇ ਹਲਵਾਈ ਵੇਟਰ ਯੂਨੀਅਨ ਸਾਡੀ ਸਾਰੀ ਪਹੁੰਚੀ ਹੈ ਇੱਥੇ, ਸਟਾਲਾਂ ਵਾਲੇ ਵੀਰ ਪਹੁੰਚੇ ਨੇ, ਇਹ ਸਾਰੀ ਇਹੀ ਮੰਗ ਹੈ ਜੀ। ਦੇਖੋ ਅੱਜ ਇਹਨਾਂ ਨਾਲ ਧੱਕਾ ਹੋ ਗਿਆ, ਕੱਲ ਨੂੰ ਕਿਸੇ ਨਾਲ ਹੋਰ ਹੋਊਗਾ। ਇਸ ਕਰਕੇ ਇਹ ਸੰਘਰਸ਼ ਹੈ ਜਿਹੜਾ ਇਹ ਚੱਲੂਗਾ। ਅੱਜ ਡੀਸੀ ਸਾਹਿਬ ਦੇ ਵੀ ਅਸੀਂ ਜਾਵਾਂਗੇ ਜੀ, ਉੱਥੇ ਵੀ ਧਰਨਾ ਦੇਵਾਂਗੇ, ਅਸੀਂ ਐਸਐਸਪੀ ਸਾਹਿਬ ਦੇ ਵੀ ਧਰਨਾ ਦੇਵਾਂਗੇ। ਜੇ ਅੱਜ ਸਾਡੀਆਂ ਮੰਗਾਂ ਤੇ ਗੌਰ ਹੋਊਗੀ ਠੀਕ ਹੈ ਜੀ, ਨਹੀਂ ਇਹ ਚੱਲੀ ਜਾਣਾ। ਤੇ ਜਿੰਨਾ ਚਿਰ ਤਕਰੀਬਨ ਮੰਦਰ ਵਾਲੇ ਇਹ ਗੱਲ ਕਹਿੰਦੇ ਨਹੀਂ ਵੀ ਭਾਈ ਅਸੀਂ ਤੁਹਾਡਾ ਸਾਥ ਦਿੰਦੇ ਹਾਂ, ਓਨਾ ਚਿਰ ਇਹ ਸੰਘਰਸ਼ ਐਂ ਚੱਲੂਗਾ ਜੀ। ਸਾਡੀ ਕਿਸੇ ਧਰਮ ਨਾਲ ਕੋਈ ਉਹ ਨਹੀਂ, ਸਾਡਾ ਇੱਕ ਇਹ ਆ ਵੀ ਅਸੀਂ ਇਨਸਾਨੀਅਤ ਨੂੰ ਪਿਆਰ ਕਰਦੇ ਹਾਂ, ਅਸੀਂ ਆਪਦੇ ਲੋਕਾਂ ਨੂੰ ਪਿਆਰ ਕਰਦੇ ਹਾਂ, ਉਹਨਾਂ ਲਈ ਜਾਨ ਵੀ ਹਾਜ਼ਰ ਹੈ ਜੀ, ਖੜੇ ਹਾਂ। ਤੇ ਨਾਲ ਮੀਡੀਆ ਦਾ ਵੀ ਧੰਨਵਾਦ ਕਰਦੇ ਹਾਂ ਭਾਈ, ਜਿੱਥੇ ਤੱਕ ਹੁਣ ਤੱਕ ਜਿੱਥੇ ਤੱਕ ਅਸੀਂ ਪਹੁੰਚੇ ਹਾਂ, ਇਹ ਸਾਰਾ ਮੀਡੀਆ ਦੀ ਬਦੌਲਤ ਪਹੁੰਚੇ ਹਾਂ, ਕਿਉਂਕਿ ਮੀਡੀਆ ਨੇ ਖਬਰਾਂ ਲਾਈਆਂ ਤਾਂ ਪੰਜਾਬ ਦੇ ਵਿੱਚ ਹਲਚਲ ਹੋਈ, ਨਹੀਂ ਸਾਡੇ ਲੋਕਾਂ ਦੀ ਤਾਂ ਗੱਲ ਨੂੰ ਦੱਬ ਲਿਆ ਸੀ। ਦੇਖੋ ਪਿੱਛੇ ਜੇ ਸਾਨੂੰ ਪੁਲਿਸ ਪ੍ਰਸ਼ਾਸਨ ਨਾਲ ਵੀ ਸਾਨੂੰ ਗੁੱਸਾ ਗਾ, ਕਿਉਂਕਿ ਪਿੱਛੇ ਜਿਹੜਾ ਸਾਡੇ ਬੰਦਿਆਂ ਨੇ ਧਰਨਾ ਲਾਇਆ ਉਹਦੇ ਵਿੱਚ ਸਾਡੇ ਸੀਨੀਅਰ ਜਿਹੜੇ ਹਲਵਾਈ ਸੀ ਉਹਨਾਂ ਤੇ 4 ਜਣੇ ਦੇ ਪਰਚੇ ਵੀ ਕੀਤੇ ਗਏ, ਉਹਨਾਂ ਨੂੰ ਕੁੱਟਮਾਰ ਵੀ ਹੋਈ ਆ। ਦੇਖੋ ਇਹ ਕੋਈ ਆਪਦੇ ਵਾਸਤੇ ਨਹੀਂ ਲੜ ਰਹੇ, ਜਿੰਨੇ ਅਸੀਂ ਹਲਵਾਈ ਇੱਥੇ ਖੜੇ ਆ, ਸਾਡਾ ਕੋਈ ਨਿੱਜੀ ਕੋਈ ਰਿਸ਼ਤੇਦਾਰੀ ਨਹੀਂ ਸੀ, ਸਾਡੀ ਆਲੂ ਨਾਲ ਵੀ ਕੋਈ ਰਿਸ਼ਤੇਦਾਰੀ ਨਹੀਂ ਸੀ, ਤੇ ਜਿਹੜੇ ਸਾਡੇ ਪ੍ਰਵਾਸੀ ਮਰੇ ਨੇ ਸਾਡੀ ਉਹਨਾਂ ਨਾਲ ਵੀ ਰਿਸ਼ਤੇਦਾਰੀ ਨਹੀਂ। ਸਿਰਫ ਅਸੀਂ ਇਨਸਾਨੀਅਤ ਕਰਕੇ ਖੜੇ ਆ, ਆਪਦੇ ਲੋਕਾਂ ਕਰਕੇ ਖੜੇ ਆ। ਸਾਡੇ ਕੋਈ ਨਿੱਜੀ ਕਿਸੇ ਨਾਲ ਕੋਈ ਉਹ ਨਹੀਂ ਹੈਗਾ ਪਿਆਰ ਵੀ ਅਸੀਂ ਕਹੀਏ ਵੀ ਸਾਡੇ ਕੋਈ ਨਿੱਜੀ ਭਾਈ ਬੈਠਣਾ ਉੱਠਣਾ।
ਪ੍ਰਸ਼ਾਸਨ ਤੇ ਪੰਜਾਬ ਸਰਕਾਰ ਤੋਂ ਕੀ ਮੰਗ?
ਮੰਗ ਹੈ ਜੀ ਇਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ, ਇਹਨਾਂ ਦੇ ਪਰਿਵਾਰਾਂ ਦੇ ਵਿੱਚੋਂ ਜਿਵੇਂ ਹੁਣ ਮੁੰਡੇ ਪੜ੍ਹੇ ਲਿਖੇ ਨੇ, ਜਿਵੇਂ ਆਲੂ ਦੀ ਗੁੜੀਆ ਪੜ੍ਹੀ ਲਿਖੀ ਆ, ਉਹਨਾਂ ਨੂੰ ਨੌਕਰੀ ਦਿੱਤੀ ਜਾਵੇ। ਦੇਖੋ ਉਹ ਆਪਦਾ ਲੰਬਾ ਟਾਈਮ ਆ ਜਿਹੜਾ ਉਹ ਰੋਟੀ ਪਾਣੀ ਦਾ ਵਿਚਾਰੇ ਗੁਜ਼ਾਰਾ ਕਰ ਲੈਣ। ਸਾਡੀ ਮੰਗ ਇਹੀ ਹੈ ਜੀ, ਪੰਜਾਬ ਸਰਕਾਰ ਨੂੰ ਵੀ ਇਹੀ ਮੰਗ ਹੈ।
ਸੁਣਵਾਈ ਨਹੀਂ ਹੁੰਦੀ ਤਾਂ?
ਫਿਰ ਬੈਠੇ ਆ ਜੀ, ਕੋਈ ਗੱਲ ਨਹੀਂ, ਫਿਰ ਚੱਲੀ ਜਾਂਦਾ ਜੀ। ਸਾਡਾ ਓਨਾ ਚਿਰ ਕੰਮ ਨੂੰ ਬਾਈਕਾਟ ਆ ਜੀ। ਦੇਖੋ ਹਲਵਾਈਆਂ ਨਾਲ ਹੀ ਲੰਗਰ ਲੱਗਣੇ ਨੇ, ਹਲਵਾਈਆਂ ਨਾਲ ਹੀ ਵਿਆਹ ਸ਼ਾਦੀਆਂ ਪੱਕਣੀਆਂ ਨੇਗੀਆਂ। ਦੇਖੋ ਜੇ ਸਾਡਾ ਅੱਜ ਮੰਨ ਕੇ ਚਲੋ ਪੰਜਾਬ ਸਰਕਾਰ ਆ ਜਾਂ ਪੁਲਿਸ ਪ੍ਰਸ਼ਾਸਨ ਨਹੀਂ ਸਾਥ ਦਿੰਦੀ ਤਾਂ ਕੋਈ ਗੱਲ ਨਹੀਂ ਜੀ, ਖੜੇ ਆ। ਫਿਰ ਕੱਲ ਨੂੰ ਪੁਲਿਸ ਨੂੰ ਵੀ ਸਾਡੀ ਲੋੜ ਪੈਂਦੀ ਹੈ, ਸਰਕਾਰਾਂ ਨੂੰ ਵੀ ਸਾਡੀ ਲੋੜ ਆ। ਪਰ ਇਸ ਵਕਤ ਅਸੀਂ ਸਰਕਾਰਾਂ ਤੇ ਮੰਨ ਕੇ ਚਲੋ ਅਸੀਂ ਬਾਹਰੋਂ ਹੋਏ ਹੋਏ ਹਾਂ, ਅਸੀਂ ਕਹਿਤੀ ਸੀ ਗੱਲ ਉਦੀ ਜਿੱਦੇ ਅਸੀਂ ਧਰਨੇ ਤੇ ਬੈਠੇ ਆ ਵੀ ਜਿੰਨਾ ਦਿਨ ਇਹ ਸੰਘਰਸ਼ ਚੱਲੂ ਭਾਈ ਅਸੀਂ ਕੋਈ ਸਰਕਾਰ ਦੇ ਮੰਨਦੇ ਨਹੀਂ ਹੈਗੇ, ਅਸੀਂ ਆਪਦੇ ਲੋਕਾਂ ਦੇ ਆ, ਸਾਡੇ ਲੋਕਾਂ ਨੇ ਸਾਨੂੰ ਚੁਣਿਆ, ਸਾਡੇ ਐਸਸੀ ਨੇ ਭਾਵੇਂ ਜਨਰਲ ਨੇ ਚਾਹੇ ਬੀਸੀ ਨੇ, ਅਸੀਂ ਇਹਨਾਂ ਨਾਲ ਖੜੇ ਆ। ਧੰਨਵਾਦ।
ਮੰਦਰ ਦਾ ਅੱਜ ਕੋਈ ਅਧਿਕਾਰੀ ਇੱਥੇ ਪਹੁੰਚਿਆ ਜਾਂ ਨਹੀਂ ਪਹੁੰਚਿਆ?
ਕੋਈ ਨਹੀਂ ਪਹੁੰਚਿਆ ਜੀ, ਕੋਈ ਨਹੀਂ ਪਹੁੰਚਿਆ ਜੀ। ਸਮਾਂ ਦੀ ਇਹ ਆ ਵੀ ਜਿਨ੍ਹਾਂ ਨੇ ਲੰਗਰ ਲਾਇਆ ਸੀ ਉਹ ਜ਼ਰੂਰ ਪਹੁੰਚੇ ਨੇ, ਉਹਨਾਂ ਦਾ ਅਸੀਂ ਫਿਰ ਵੀ ਧੰਨਵਾਦ ਕਰਦੇ ਹਾਂ। ਉਹਨਾਂ ਨੇ ਪਹਿਲਾਂ ਵੀ ਦਿਲ ਵੱਡਾ ਕੀਤਾ, ਅੱਜ ਵੀ ਉਹਨਾਂ ਨੇ ਦਿਲ ਵੱਡਾ ਕਰਿਆ, ਅੱਜ ਵੀ ਕਹਿੰਦੇ ਭਾਈ ਕੁਛ ਨਾ ਕੁਛ ਫੰਡ ਦੇ ਕੇ ਜਾਵਾਂਗੇ।
ਹੁਣ ਹੋਰ ਬੋਲੋ। ਮਨੀਸ਼ ਜੀ, ਕੀ ਕਹਿਣਾ ਚਾਹੋਗੇ, ਕਿਸ ਪੱਧਰ ਤੇ ਅੱਜ ਰੋਸ ਜਤਾਇਆ, ਕਿੰਨਾ ਇਕੱਠ ਹੈ ਜਿਹੜਾ ਕੀਤਾ ਜਾ ਰਿਹਾ?
ਇਹ ਜਿਹੜਾ ਰੋਸ ਹੈ ਜੀ ਅੱਜ ਸਾਡਾ, ਕਿਸੇ ਵਿਅਕਤੀ ਜਾਂ ਕਿਸੇ ਸੰਸਥਾਵਾਂ ਦੇ ਜੋ ਸਿਸਟਮ ਚੱਲ ਰਿਹਾ ਹੈ, ਬਹੁਤ ਹੀ ਜ਼ਿਆਦਾ ਧਨੌਲੇ ਬਰਨੇ ਵਾਲੇ ਮੰਦਿਰ ਦੇ ਵਿੱਚ ਗਲਤ ਚੱਲ ਰਿਹਾ ਹੈ। ਉੱਥੇ ਸਿਰਫ ਮੋਨੋਪੋਲੀ ਜਿਵੇਂ ਕਹਿ ਲਓ ਵੀ ਉਹਨਾਂ ਦੀ ਆਪਦੀ ਹੈ, ਕੋਈ ਉੱਥੇ ਟਰਸਟ ਨਹੀਂ ਹੈਗੀ। ਜੇ ਟਰਸਟ ਨਾ ਹੋਣ ਦਾ ਕਾਰਨ ਇਹ ਹੈ ਕਿ ਉਹਨਾਂ ਨੇ ਸਾਡੇ ਬੰਦੇ ਨਹੀਂ ਸਾਂਭੇ, ਉਹ ਆਪਦੇ ਸਮਾਨ ਨੂੰ ਪੈ ਗਏ ਵੀ ਅਸੀਂ ਆਪਦਾ ਸਮਾਨ ਅੰਦਰ ਕਰ ਲਈਏ। ਇਸ ਕਰਕੇ ਜਿਹੜੇ ਸਾਡੇ ਚਾਰ ਬੰਦੇ ਨੇ ਬਹੁਤ ਹੀ ਜ਼ਿਆਦਾ ਸੀਰੀਅਸ ਸੀ, ਉਹਨਾਂ ਨੂੰ ਫਰੀਦਕੋਟ ਹਸਪੀਟਲ ਦੇ ਵਿੱਚ ਰੈਫਰ ਕੀਤਾ ਗਿਆ ਸੀ, ਜਿੱਥੇ ਫਰੀਦਕੋਟ ਹਸਪੀਟਲ ਵਿੱਚ ਉਹਨਾਂ ਦੀ ਕੋਈ ਕੇਅਰ ਨਹੀਂ ਹੋਈ। ਦੋ ਬੰਦੇ ਸਾਡੇ ਪਹਿਲਾਂ ਚਲੇ ਗਏ, ਤੀਜਾ ਬੰਦਾ ਸਾਡਾ ਪਰਸੋਂ ਚਲਾ ਗਿਆ। ਉੱਥੇ ਕਿ ਇੱਕ ਬੰਦੇ ਦੀ ਮੌਤ ਤਾਂ ਉੱਥੇ ਹਸਪੀਟਲ ਦੇ ਬੈੱਡ ਤੋਂ ਉਹਦੀ ਡਿੱਗਣ ਕਰਕੇ ਹੀ ਹੋ ਗਈ। ਜਦੋਂ ਉਹਨਾਂ ਦੇ ਪੱਟੀਆਂ ਕਰ ਰਹੇ ਸੀਗੇ ਹਸਪੀਟਲ ਮੈਨੇਜਮੈਂਟ, ਉਹ ਬੰਦਾ ਸਾਡਾ ਬੈੱਡ ਤੋਂ ਡਿੱਗ ਗਿਆ, ਉਹਦੇ ਡਿੱਗਣ ਨਾਲ ਹੀ ਮੌਤ ਹੋ ਗਈ ਉਹਦੀ ਤੁਰੰਤ।
ਕਹਿਣ ਦਾ ਮਤਲਬ ਇਲਾਜ ਸਹੀ ਨਹੀਂ ਹੋਇਆ?
ਇਲਾਜ ਉੱਥੇ ਬਿਲਕੁਲ ਸਹੀ ਨਹੀਂ। ਅਸੀਂ ਸਾਰਿਆਂ ਨੂੰ ਹੀ ਪਿੱਟ ਪਿੱਟ ਮਰ ਗਏ ਵੀ ਯਾਰ ਉਹਨਾਂ ਨੂੰ ਕਿਸੇ ਹਸਪੀਟਲ 'ਚ ਹੋਰ 'ਚ ਸ਼ਿਫਟ ਕਰ ਦਿਓ, ਪਰ ਕੋਈ ਸੁਣਵਾਈ ਨਹੀਂ ਕਿਸੇ ਪ੍ਰਕਾਰ ਦੀ ਵੀ। ਸਾਡਾ ਜਿਹੜਾ ਇੱਥੇ 2000 ਬੰਦੇ ਦਾ ਇਕੱਠ ਤੁਸੀਂ ਦੇਖ ਹੀ ਰਹੇ ਹੋ। ਅਸੀਂ ਅੱਜ ਸਾਡੀ ਟੋਟਲ ਹੜਤਾਲ ਹੈ, ਅੱਗੇ ਵੀ ਇਹ ਮੁਹਿੰਮ ਵਿੱਢਾਂਗੇ। ਅੱਜ ਅਸੀਂ ਡੀਸੀ ਦਫ਼ਤਰ ਵੀ ਜਾ ਰਹੇ ਹਾਂ, ਐਸਐਸਪੀ ਸਾਹਿਬ ਕੋਲੇ ਵੀ ਜਾ ਰਹੇ ਹਾਂ। ਜੇ ਉੱਥੇ ਕੋਈ ਸਾਡੀ ਸੁਣਵਾਈ ਹੋ ਗਈ ਤਾਂ ਠੀਕ ਹੈ, ਨਹੀਂ ਤਾਂ ਅਸੀਂ ਫਿਰ ਵੱਡਾ ਸੰਘਰਸ਼ ਵਿੱਢਾਂਗੇ, ਸੜਕਾਂ ਵੀ ਰੋਕਾਂਗੇ, ਮੰਦਰ ਮੂਹਰੇ ਵੀ ਜਾਵਾਂਗੇ, ਪੰਜਾਬ ਲੈਵਲ ਤੇ ਅਸੀਂ ਇਸ ਗੱਲ ਨੂੰ ਲੈ ਕੇ ਜਾਵਾਂਗੇ।